ਪੰਜਾਬ ਦੇ ਕੈਬਨਿਟ ਮੰਤਰੀ Navjot Singh Sidhu ਸ੍ਰੀ ਕਰਤਾਰਪੁਰ ਸਾਹਿਬ ਲਾਂਘੇ ਦੇ ਨਿਰਮਾਣ ਸੰਬੰਧੀ ਕਰਵਾਏ ਜਾ ਰਹੇ ਸਮਾਗਮ ਵਿੱਚ ਸ਼ਾਮਲ ਹੋਣ ਲਈ ਪਾਕਿਸਤਾਨ ਪਹੁੰਚੇ ਹਨ। ਇਸ ਮੌਕੇ Lahore ਵਿੱਚ ਪ੍ਰੈਸ ਕਲੱਬ ਵਿਖੇ ਪੱਤਰਕਾਰਾਂ ਨਾਲ ਗੱਲਬਾਤ ਕਰਦਿਆਂ ਸਿੱਧੂ ਨੇ ਕਿਹਾ ਕਿ ਕੱਲ੍ਹ ਦਾ ਦਿਨ ਇਤਿਹਾਸਕ ਹੈ, ਕਰੋੜਾਂ ਨਾਨਕ ਨਾਮ ਲੇਵਾ ਸੰਗਤਾਂ ਦੀ ਮੁਰਾਦ ਪੂਰੀ ਹੋਣ ਜਾ ਰਹੀ ਹੈ। ਉਨ੍ਹਾਂ ਕਿਹਾ ਕਿ ਬਾਬੇ ਨਾਨਕ ਦੀ ਮਿਹਰ ਸਦਕਾ ਦੋ ਮੁਲਕਾਂ ਦੀ ਦੁਸ਼ਮਣੀ ਢੇਰ ਹੋ ਗਈ, ਜਿਹੜਾ ਇਕਹੱਤਰ ਸਾਲਾਂ ਵਿੱਚ ਨਹੀਂ ਹੋਇਆ, ਉਹ ਤਿੰਨ ਮਹੀਨਿਆਂ ਵਿੱਚ ਪੂਰਾ ਹੋ ਗਿਆ। ਇਸ ਦੇ ਨਾਲ ਹੀ ਸਿੱਧੂ ਨੇ ਇਹ ਵੀ ਕਿਹਾ ਕਿ ਉਹ ਬਾਬੇ ਨਾਨਕ ਦੀ ਧਰਤੀ ਦੀ ਮਿੱਟੀ ਸਿਰ ਤੇ ਚੁੱਕ ਕੇ ਲਿਜਾਣਗੇ।
ਲੀਗਲੀ ਅੱਛਾ ਨਹੀਂ ਹੋਏਗਾ ਕਿ ਜੇ ਤੁਸੀਂ ਜਾਓਗੇ ਔਰ ਉੱਥੇ ਬਿਨਾਂ ਵੀਜ਼ਾ ਦੇ ਜਾਓਗੇ ਤੇ ਉਹ ਠੀਕ ਨਹੀਂ ਲੱਗੇਗਾ। ਲੇਕਿਨ ਮੈਂ ਕਸੂਰਵਾਰ ਹਾਂ, ਇਸ ਕਰਕੇ ਤੁਹਾਡਾ ਗੁਨਾਹਗਾਰ ਵੀ ਹਾਂ ਔਰ ਮਾਫੀ ਮੰਗਦਾ। ਕਹਿੰਦੇ ਝੁਕਦੇ ਉਹ ਨੇ ਜਿਨ੍ਹਾਂ 'ਚ ਜਾਨ ਹੁੰਦੀ ਹੈ, ਆਕੜਨਾ ਤੇ ਮੁਰਦਿਆਂ ਦੀ ਪਛਾਣ ਹੁੰਦੀ ਹੈ, ਹੈ ਕਿ ਨਹੀਂ? ਅੱਜ ਮੈਂ ਡੰਕੇ ਦੀ ਚੋਟ ਤੇ ਇੱਕ ਗੱਲ ਕਹਿਣਾ ਚਾਹੁੰਦਾ ਕੱਲ੍ਹ ਵਾਸਤੇ। ਬੜਾ ਰੇਅਰ ਹੈ ਕਿ ਕਿਸੇ ਨੇ ਕਿਹਾ ਹੋਣਾ ਡੰਕੇ ਦੀ ਚੋਟ ਤੇ ਕੱਲ੍ਹ ਵਾਸਤੇ। ਕੱਲ੍ਹ ਦਾ ਦਿਨ ਖਾਸ ਹੈ। ਕਰੋੜਾਂ ਲੋਕਾਂ, ਕਰੋੜਾਂ ਆਵਾਮ ਦਾ ਵਿਸ਼ਵਾਸ ਹੈ, ਅਟੂਟ ਵਿਸ਼ਵਾਸ ਹੈ ਔਰ ਸੱਚ ਪੁੱਛੋ ਤੇ ਜਿਉਂਦਾ ਜਾਗਦਾ ਇਤਿਹਾਸ ਹੈ। ਹੈ समय नदी की बाढ़, है समय नदी की बाढ़ के अक्सर सब बह जाया करते हैं। है समय बड़ा तूफान प्रबल, पर्वत भी झुक जाया करते हैं। अक्सर दुनिया के लोग समय में चक्कर खाया करते हैं, पर कुछ हिंद पाक के वजीर आजम भी होते हैं जो इतिहास बनाया करते हैं, जो इतिहास बनाया करते हैं। ਕੱਲ੍ਹ ਦਾ ਦਿਨ ਇਤਿਹਾਸਿਕ ਹੈ ਸਾਹਿਬ। ਸੱਤਰ ਇਕਹੱਤਰ ਸਾਲ ਦੀ ਮੁਰਾਦ, ਇਕਹੱਤਰ ਸਾਲ ਦੀ ਫਰਿਆਦ, ਕਰੋੜਾਂ ਨਾਨਕ ਨਾਮ ਲੇਵਾ ਜਿਹੜੇ ਅੱਖ ਬੰਦ ਕਰਕੇ ਹੱਥ ਜੋੜ ਕੇ ਗੁਰੂ ਦੇ ਦਰ ਤੇ ਕਹਿੰਦੇ ਸੀਗੇ ਕਿ ਹੇ ਵਾਹਿਗੁਰੂ, ਹੇ ਅੱਲਾ, ਹੇ ਪਰਵਰਦਿਗਾਰ, ਵਿਛੜੇ ਹੋਏ ਗੁਰਧਾਮਾਂ ਦੇ ਸਾਨੂੰ ਖੁੱਲੇ ਦਰਸ਼ਨ ਦਿਦਾਰੇ ਦੇਵੀਂ। ਉਹ ਮੁਰਾਦ ਪੂਰੀ ਹੋਣ ਜਾ ਰਹੀ ਹੈ। ਮੈਂ ਬਹੁਤ ਖੁਸ਼ ਹਾਂ। ਉਹ ਬਾਰਾਂ ਕਰੋੜ ਸਿੰਧੀ ਭਾਈ, ਸਿੱਖ ਭਾਈ, ਪੰਜਾਬੀ ਭਾਈ, ਉਹ ਬਹੁਤ ਜ਼ਿਆਦਾ ਖੁਸ਼ ਨੇ। खुशियां ही खुशियां हो दामन में जिसके, क्यों ना खुशी से वो दीवाना हो जाए। ਇਹ ਮਤਲਬ ਦੀਵਾਨੇਪਣ ਦੀ ਇੰਤਹਾ ਤੱਕ ਖੁਸ਼ੀਆਂ ਨੇ। ਔਰ ਤਿੰਨ ਮਹੀਨੇ ਪਹਿਲਾਂ ਮੈਂ ਇੱਥੇ ਆਇਆ ਸੀ ਤੇ ਬੜੇ ਲੋਕਾਂ ਨੇ ਕ੍ਰਿਟਿਸਾਈਜ਼ ਵੀ ਕੀਤਾ ਤੇ ਇੱਥੇ ਦੇ ਲੋਕਾਂ ਨੇ ਸਮੁੰਦਰ ਵਰਗਾ ਅਥਾਹ ਪਿਆਰ ਵੀ ਦਿੱਤਾ, ਜਿਹਦਾ ਨਾ ਬਖਾਨ ਹੋ ਸਕਦਾ, ਨਾ ਉਹਨੂੰ ਨਾਪਿਆ ਜਾ ਸਕਦਾ। ਲੇਕਿਨ ਤਿੰਨ ਮਹੀਨੇ ਦੇ ਅੰਦਰ ਅੰਦਰ ਜੋ ਇਕਹੱਤਰ ਸਾਲਾਂ ਦੇ ਵਿੱਚ ਨਹੀਂ ਹੋਇਆ, ਉਹ ਤਿੰਨ ਮਹੀਨਿਆਂ ਦੇ ਅੰਦਰ ਅੰਦਰ ਹਕੀਕਤ ਬਣਨ ਜਾ ਰਿਹਾ ਹੈ, ਉਹ ਰਿਐਲਿਟੀ ਬਣਨ ਜਾ ਰਿਹਾ ਹੈ, ਉਹ ਇਤਿਹਾਸ ਬਣਨ ਜਾ ਰਿਹਾ। ਮੈਂ ਬਾਬਾ ਨਾਨਕ ਦੀ ਇਸ ਪਾਕ ਧਰਤੀ ਤੋਂ ਮਿੱਟੀ ਲੈ ਕੇ ਜਾਵਾਂਗਾ, ਆਪਣੇ ਵਤਨਾਂ ਨੂੰ ਪਰਤਾਂਗਾ ਤੇ ਇੱਥੋਂ ਮਿੱਟੀ ਲੈ ਕੇ ਜਾਵਾਂਗਾ, ਆਪਣੇ ਸਾਫੇ ਦੇ ਉੱਤੇ ਚੁੱਕ ਕੇ ਲੈ ਕੇ ਜਾਵਾਂਗਾ, ਕਿਉਂਕਿ ਮੈਂ ਨੀਵਾਂ ਮੇਰਾ ਮੁਰਸ਼ਿਦ ਉੱਚਾ, ਅਸੀਂ ਉੱਚਿਆਂ ਦੇ ਸੰਗ ਲਾਈਆਂ, ਸਦਕੇ ਜਾਈਏ ਉਹਨਾਂ ਉੱਚਿਆਂ ਦੇ ਜਿਨ੍ਹਾਂ ਨੀਵਿਆਂ ਸੰਗ ਨਿਭਾਈਆਂ। ਤੇ ਇਹ ਚਮਤਕਾਰ ਹੀ ਹੈ ਭਾਈ, ਤੇ ਜੇ ਚਮਤਕਾਰ ਹੈ ਤਾਂ ਹੀ ਉਹ ਨਮਸਕਾਰ ਹੈ ਕਿ ਇਕਹੱਤਰ ਸਾਲ ਪੁਰਾਣੀ ਆਸ ਉਮੀਦ ਬਾਬੇ ਨਾਨਕ ਨੇ ਔਰ ਇੱਕ ਫਰਿਸ਼ਤੇ ਵਜ਼ੀਰ ਆਜ਼ਮ ਇਮਰਾਨ ਖਾਨ ਸਾਹਿਬ ਨੇ ਬਾਬੇ ਦੀ ਮਿਹਰ ਤੇ ਦੋ ਮੁਲਕਾਂ ਦੀ ਦੁਸ਼ਮਣੀ ਢੇਰ, ਮਿਹਰ ਤੇ ਢੇਰ, ਸਮਝਿਆ ਕਿ ਨਹੀਂ? ਬਾਬੇ ਨਾਨਕ ਦੇ ਵਾਸਤੇ ਖੁੱਲ ਗਏ ਨੇ ਕਰਤਾਰਪੁਰ ਦੇ ਰਾਸਤੇ। ਤੇ ਮੈਂ ਇੰਨਾ ਕੁ ਖੁਸ਼ ਹਾਂ, ਉਹ ਤਿੰਨ ਮਹੀਨੇ ਪਹਿਲਾਂ ਕਰਦਾ ਯਾਦ ਮੈਂ ਬੀਤਿਆ ਦੌਰ ਆਇਆ। ਸੁਣਨ ਵਾਲੀ ਗੱਲ ਹੈ, ਕਰਦਾ ਯਾਦ ਮੈਂ ਬੀਤਿਆ ਦੌਰ ਆਇਆ, ਵੇਖਣ ਵਾਸਤੇ ਅੱਜ ਦਾ ਟੌਰ ਆਇਆ, ਵੇਖਣ ਵਾਸਤੇ ਅੱਜ ਦਾ ਟੌਰ ਆਇਆ। ਦਿਲ ਵਿੱਚ ਆਸ ਉਮੀਦ ਤੇ ਪਿਆਰ ਲੈ ਕੇ, ਦਿਲ ਵਿੱਚ ਆਸ ਉਮੀਦ ਤੇ ਪਿਆਰ ਲੈ ਕੇ ਕਰਨ ਸੋਹਣੇ ਭਵਿੱਖ ਤੇ ਗੌਰ ਆਇਆ, ਕਰਨ ਸੋਹਣੇ ਭਵਿੱਖ ਤੇ ਗੌਰ ਆਇਆ। ਜਾਣੀ ਫੁੱਲ ਉੱਤੇ ਬਣ ਕੇ ਭੌਂਰ ਆਇਆ। ਭੌਰਾ ਆਉਂਦਾ ਨਾ ਫੁੱਲ ਦੇ ਉੱਤੇ ਐ ਕਰਕੇ, ਜਾਣੀ ਫੁੱਲ ਉੱਤੇ ਬਣ ਕੇ ਭੌਂਰ ਆਇਆ। ਅੱਜ ਇਹਦੀ ਜ਼ਿਆਰਤ ਮੈਂ ਕਰਨ ਖਾਤਰ, ਅੱਜ ਇਹਦੀ ਜ਼ਿਆਰਤ ਮੈਂ ਕਰਨ ਖਾਤਰ ਸੋਹਣੇ ਯਾਰਾਂ ਦੇ ਸ਼ਹਿਰ Lahore ਆਇਆ। ਠੋਕੋ ਤਾੜੀ ਫਿਰ, ਗੱਲ ਬਣਦੀ ਹੈ ਕਿ ਨਹੀਂ ਬਣਦੀ? ਹਾਂਜੀ, ਇਹ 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 ਐਡਾ ਵੱਡਾ ਚਮਤਕਾਰ ਹੈ ਕਿ ਵਜ਼ੀਰ ਆਜ਼ਮ ਇਮਰਾਨ ਖਾਨ ਸਾਹਿਬ ਹਿੰਦੁਸਤਾਨ ਦੀ ਸਰਕਾਰ, ਮੋਦੀ ਸਾਹਿਬ ਤਹਿ ਦਿਲੋਂ ਸਿੱਖ ਸੰਗਤ, ਪੰਜਾਬੀ ਸੰਗਤ ਇਹਨਾਂ ਦੀ ਰਿਣੀ ਹੈ ਮਹਾਰਾਜ, ਇਹਨਾਂ ਦੀ ਰਿਣੀ ਹੈ। ਮੈਂ ਪਿਛਲੇ ਵਕਤ ਜਦੋਂ ਪਰਤਿਆ ਸੀ, ਮੈਂ ਖਾਨ ਸਾਹਿਬ ਨੂੰ ਪੁਰਾਣਾ ਜਾਣਦਾ, ਮੈਂ ਉਹਨਾਂ ਨੂੰ ਕੋਈ ਮੇਰਾ ਸੰਬੰਧ ਉਹਨਾਂ ਦੇ ਨਾਲ ਇੱਕ ਦੋ ਸਾਲ ਦਾ ਨਹੀਂ, ਉਹ ਇੱਕ ਪਿਓਰ ਰੂਹ ਹੈ, ਪਾਕ ਰੂਹ ਹੈ। ਤੇ ਪਿਛਲੀ ਵਾਰ ਮੈਂ ਇੱਕ ਗੱਲ ਕਹੀ ਸੀ, ਕਈਆਂ ਬੁਰਾ ਮਨਾਇਆ, ਪਰ ਮੈਂ ਅੱਜ ਫੇਰ ਦੁਹਰਾ ਦਿੰਦਾ, ਹਿੰਦੁਸਤਾਨ ਜੀਵੇ ਤੇ ਪਾਕਿਸਤਾਨ ਜੀਵੇ। ਯਾਦ ਹੈ ਤੁਹਾਨੂੰ ਮੈਂ ਕਿਹਾ ਸੀਗਾ, ਹੱਸਦਾ ਵਸਦਾ ਇਹ ਸਾਰਾ ਜਹਾਨ ਜੀਵੇ, ਧਰਤੀ ਪੌਦ ਪਾਣੀ ਬੂਟੇ ਜੀਵ ਪ੍ਰਾਣੀ, ਸੂਰਜ ਚੰਨ ਸਿਤਾਰੇ, ਇਹ ਸਾਰਾ ਆਸਮਾਨ ਜੀਵੇ। ਜੀਵੇ ਰਹਿਮ ਹਰ ਇਨਸਾਨ ਦੇ ਦਿਲ ਦੇ ਅੰਦਰ ਤੇ ਸ਼ਾਨ ਨਾਲ ਹਰ ਇਨਸਾਨ ਜੀਵੇ, ਤੇ ਪੀਸ, ਪ੍ਰੋਸਪੈਰਿਟੀ, ਪਿਆਰ, ਮੁਹੱਬਤ ਦਾ ਰੂਪ ਬਣ ਕੇ ਮੇਰਾ ਯਾਰ ਦਿਲਦਾਰ ਇਮਰਾਨ ਖਾਨ ਜੀ। ਆ ਵੇਖੋ, ਪਟਾਕਾ ਪੈ ਗਿਆ ਕਿ ਨਹੀਂ ਪੈ ਗਿਆ? ਤੇ ਇਹ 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 ਜਿਹੜਾ ਭਰੋਸਾ, ਇਹ ਜਿਹੜਾ ਵਿਸ਼ਵਾਸ ਸੀ, ਇਹ ਵੱਡੇ ਕਿਰਦਾਰਾਂ ਦੇ ਉੱਤੇ ਹੁੰਦਾ। Men of genius are admired, men of power are feared, but men of character are trusted. ਜਿੱਥੇ ਕਿਰਦਾਰ ਹੁੰਦਾ, ਉੱਥੇ ਵਿਸ਼ਵਾਸ ਹੁੰਦਾ। ਮੈਨੂੰ ਵਿਸ਼ਵਾਸ ਸੀ ਕਿ ਜੋ ਗੱਲ ਇੱਥੋਂ ਮੇਰੇ ਨਾਲ ਕੀਤੀ ਗਈ, ਜੋ ਗੱਲ ਮੇਰੇ ਕੰਨ ਦੇ ਵਿੱਚ ਕੀਤੀ ਗਈ, ਜਿਹਨੇ ਮੈਨੂੰ ਅਸੀਮ ਖੁਸ਼ੀ ਦਿੱਤੀ, ਉਹ ਨੇਪਰੇ ਚੜ੍ਹੇਗੀ। ਤੇ ਅਰਦਾਸ, ਆਸ ਔਰ ਵਿਸ਼ਵਾਸ ਦੇ ਵਿੱਚ ਬਹੁਤ ਤਾਕਤ ਹੁੰਦੀ ਹੈ ਸਾਹਿਬ। ਕੁਝ ਲੋਕਾਂ ਨੇ ਉਹਦੇ ਤੇ ਰਾਜਨੀਤੀ ਕੀਤੀ, ਕੁਝ ਲੋਕਾਂ ਨੇ ਸਿਆਸਤ ਦੇ ਚਸ਼ਮੇ ਦੇ ਨਾਲ ਉਹਨੂੰ ਵੇਖਿਆ ਤੇ ਰਾਜਨੀਤਿਕ ਰੋਟੀਆਂ ਸੇਕੀਆਂ। ਮੈਂ ਇਹ ਕਹਿਣਾ ਔਰ ਮਹਾਰਾਜ ਹੱਥ ਬੰਨ੍ਹ ਕੇ ਕਹਿਣਾ ਕਿ ਮੈਂ ਕਦੇ ਵੀ ਧਰਮ ਨੂੰ, ਔਰ ਧਰਮ ਜੋੜਨ ਵਾਲਾ ਕੋਈ ਮਜ਼ਹਬ ਬੈਰ ਕਰਨਾ ਸਿਖਾਉਂਦਾ ਨਹੀਂ, ਮੈਂ ਕਦੇ ਵੀ ਧਰਮ ਨੂੰ ਸਿਆਸਤ ਤੇ ਆਤੰਕਵਾਦ ਦੇ ਚਸ਼ਮੇ ਦੇ ਨਾਲ ਨਹੀਂ ਦੇਖਿਆ, ਅਲੱਗ ਰੱਖਿਆ। ਧਰਮ ਨੂੰ ਸਿਆਸਤ ਔਰ ਆਤੰਕਵਾਦ ਦੇ ਚਸ਼ਮੇ ਦੇ ਨਾਲ ਨਹੀਂ ਦੇਖਿਆ। ਮੈਨੂੰ ਇਹ ਦੱਸ ਦਿਓ ਕਿ ਕਿਸੇ ਕੌਮ ਦੇ ਵਾਰਿਸ ਨੂੰ ਆਪਣੇ ਪਿਤਾ, ਆਪਣੇ ਜਨਕ, ਆਪਣੇ ਮੁਰਸ਼ਦ ਦੇ ਦਰ ਦੇ ਉੱਤੇ ਮੱਥਾ ਟੇਕਣ ਦੀ ਇਜਾਜ਼ਤ ਨਾ ਦਿੱਤੀ ਜਾਵੇ, ਇਹ ਕਿਹੜੇ ਸ਼ਾਸਤਰ 'ਚ ਲਿਖਿਆ ਮਹਾਰਾਜ? ਸਕਦਾ ਜਰੂਸਲਮ ਦੇ ਵਿੱਚ ਜਾਈਏ ਤੇ ਵੇਖੀਏ, ਜੰਗ ਚੱਲਦੀ ਏ, ਪਰ ਕ੍ਰਿਸਚਨ ਭਾਈ ਚਰਚ ਆਫ ਕ੍ਰਾਈਸਟ ਦੇ ਵਿੱਚ ਜਾ ਕੇ ਇਬਾਦਤ ਕਰਦੇ ਆ। ਜਿਹੜੇ ਜਿਊਜ਼ ਨੇ, ਉਹ ਵੇਲਿੰਗ ਵਾਲ ਦੇ ਉੱਤੇ ਜਾ ਕੇ ਇਬਾਦਤ ਕਰਦੇ ਆ। ਮੁਸਲਿਮ ਵੀਰ ਅਲ ਅਕਸਾ ਮੌਸਕ ਦੇ ਉੱਤੇ ਜਾ ਕੇ ਇਬਾਦਤ ਕਰਦੇ ਆ। ਪਰ ਸਿੱਖਾਂ ਨੂੰ ਇਕਹੱਤਰ ਸਾਲ ਆਪਣੇ ਮੱਕੇ ਤੋਂ ਵੰਚਿਤ ਰੱਖਿਆ ਗਿਆ। ਤੇ ਸੋਚੋ, ਜਿਸ ਤਰ੍ਹਾਂ ਰੇਗਿਸਤਾਨ ਦੇ ਵਿੱਚ ਰੇਗਿਸਤਾਨ ਦੇ ਵਿੱਚ ਵਰਸ਼ਾਂ ਬਾਅਦ, ਵਰਿਆਂ ਬਾਅਦ ਮੀਂਹ ਪੈਂਦਾ ਤੇ ਸੌਂਧੀ ਖੁਸ਼ਬੂ ਉੱਠਦੀ, ਇਸੇ ਤਰ੍ਹਾਂ ਹਰ ਦਿਲ ਦੇ ਵਿੱਚ, ਹਰ ਪੰਜਾਬੀ ਦੇ ਦਿਲ ਦੇ ਵਿੱਚ, ਹਰ ਸਿੱਖ, ਹਰ ਮੁਸਲਿਮ ਵੀਰ ਦੇ ਦਿਲ ਦੇ ਵਿੱਚ ਇੱਕ ਸੌਂਧੀ ਖੁਸ਼ਬੂ ਉੱਠੀ ਹੈ। ਔਰ ਬਾਬਾ ਨਾਨਕ ਦਾ ਇਹ ਕੋਰੀਡੋਰ, ਜਿਹਨੂੰ ਅਸੀਂ ਕਰਤਾਰਪੁਰ ਸਾਹਿਬ ਕੋਰੀਡੋਰ ਦੇ ਨਾਲ ਜਾਣਾਂਗੇ, ਇਹ ਅਸੰਖ ਸੰਭਾਵਨਾ ਦੇ ਨਾਲ ਓਤ ਪਰੋਤ ਹੈ। It is a corridor, Pakistan ਤੋਂ ਆਵਾਜ਼ ਉੱਠੀ, it is a corridor of peace. I say it is a corridor of infinite possibilities, a corridor of infinite possibilities of, of peace, of prosperity, of opening up of trade relations.